ਜਦੋਂ ਖੇਤ ਹੀ ਵਾੜ ਨੂੰ ਖਾਣ ਲੱਗ ਜਾਵੇ ਤਾਂ ਫਿਰ ਕੀਤਾ ਹੀ ਕੀ ਜਾ ਸਕਦਾ ਹੈ? ਤਾਂ ਅਜਿਹਾ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਫਾਜ਼ਿਲਕਾ ਦੀ ਨਵੀਂ ਆਬਾਦੀ ਦੇ ਇਲਾਕੇ ਦੇ ਵਿੱਚ ਗੁਰਦੁਆਰਾ ਦੇ ਨਾਲ ਸੰਬੰਧਿਤ ਜੁੜੀ ਇਹ ਵੱਡੀ ਖਬਰ ਤੁਹਾਡੇ ਲਈ ਲੈ ਕੇ ਆਏ ਆ। ਇਹ ਵੱਡੀ ਖਬਰ ਹੈ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਅਤੇ ਹਰ ਇੱਕ ਇਨਸਾਨ ਦਾ ਹਿਰਦਾ ਵਲੂੰਧਰਿਆ ਗਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਗੁਰੂ ਘਰ ਦੇ ਜੋ ਸੱਚਖੰਡ ਸਾਹਿਬ ਦੇ ਵਿਖੇ ਨਾਬਾਲਗਾਂ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਨੂੰ ਸੁਣ ਕੇ ਤੁਹਾਡੇ ਮਨ ਦੇ ਵਿੱਚ ਵੀ ਰੋਸ ਆ ਜਾਏਗਾ। ਅਜਿਹਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਗੁਰੂ ਘਰ ਦੇ ਗ੍ਰੰਥੀ ਦੇ ਪੁੱਤ ਦੇ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ। ਦੱਸ ਦਈਏ ਕਿ ਗੁਰੂ ਘਰ ਦੇ ਜੋ ਸੱਚਖੰਡ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਾਸਨ ਕੀਤਾ ਜਾਂਦਾ ਹੈ, ਸਵੇਰੇ ਉਥੋਂ ਹੀ ਪ੍ਰਕਾਸ਼ ਕੀਤਾ ਜਾਂਦਾ ਹੈ, ਤਾਂ ਇੱਕ ਸੈਪਰੇਟ ਰੂਮ ਬਣਾਇਆ ਜਾਂਦਾ ਹੈ ਜਿਸ ਨੂੰ ਜਿਹੜਾ ਕਿ ਸੱਚਖੰਡ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ। ਤਾਂ ਉੱਥੇ ਨੋ ਤਾਂ ਉੱਥੇ ਦੋ ਨਾਬਾਲਗਾਂ ਵੱਲੋਂ ਇਲੈਕਟ੍ਰੋਨਿਕ ਸਿਗਰਟ ਦਾ ਸੇਵਨ ਕੀਤਾ ਗਿਆ ਅਤੇ ਜਿਸ ਦੀ ਵੀਡੀਓ ਵੀ ਬਣਾਈ ਗਈ ਹੈ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਜਿਸ ਉੱਤੇ ਸਥਾਨਕ ਲੋਕਾਂ ਵੱਲੋਂ ਭਾਰੀ ਰੋਸ ਜਤਾਇਆ ਜਾ ਰਿਹਾ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਗੁਰਦੁਆਰਾ ਦੇ ਗ੍ਰੰਥੀ ਅਤੇ ਉਸ ਦੇ ਪੁੱਤਰ ਦੇ ਉੱਤੇ ਅਤੇ ਇੱਕ ਹੋਰ ਨਾਬਾਲਗ ਜੋ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਉਸ ਦੇ ਵਿਰੁੱਧ ਕੇਸ ਦਰਜ ਕੀਤਾ ਗਿਆ। ਤਾਂ ਜਦੋਂ ਇਸ ਮੌਕੇ ਤੇ ਗ੍ਰੰਥੀ ਦੇ ਪੁੱਤਰ ਨੇ ਇਲੈਕਟ੍ਰੋਨਿਕ ਸਿਗਰਟ ਪੀਣ ਦੀ ਵੀਡੀਓ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਲਾਈਵ ਕੀਤੀ, ਤਾਂ ਵੀਡੀਓ ਦੇ ਲਾਈਵ ਹੋਣ ਦੇ ਨਾਲ ਇੱਕ ਨੌਜਵਾਨ ਨੇ ਇਹਨਾਂ ਨੂੰ ਦੇਖ ਲਿਆ ਕਿ ਇਹ ਉਹ ਗੁਰੂ ਘਰ ਹੈ ਅਤੇ ਗੁਰੂ ਘਰ ਦਾ ਸੱਚਖੰਡ ਹੈ। ਰਹਿਰਾਸ ਸਾਹਿਬ ਉਪਰੰਤ ਸੁਖਾਸਨ ਕੀਤਾ ਜਾਂਦਾ ਹੈ ਅਤੇ ਸਵੇਰੇ ਅੰਮ੍ਰਿਤ ਵੇਲੇ ਇਥੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਜਾ ਕੇ ਗੁਰੂ ਘਰ ਦੇ ਵਿੱਚ ਪ੍ਰਕਾਸ਼ ਕੀਤਾ ਜਾਂਦਾ ਹੈ। ਤਾਂ ਗੁਰੂ ਘਰ ਦੇ ਵਿੱਚ ਅਜਿਹਾ ਇੱਕ ਕਮਰਾ ਹੁੰਦਾ ਹੈ ਜਿੱਥੇ ਪ੍ਰਕਾਸ਼ ਕੀਤਾ ਜਾਂਦਾ। ਤਾਂ ਸੱਚਖੰਡ ਨਾਮ ਜਿਹੜਾ ਉਸ ਕਮਰੇ ਦਾ ਰੱਖਿਆ ਜਾਂਦਾ, ਤਾਂ ਉਸੇ ਕਮਰੇ ਦੇ ਵਿੱਚ ਬੈਠ ਕੇ ਇਹ ਵੀਡੀਓ ਬਣਾਈ ਗਈ ਹੈ। ਜਦੋਂ ਇਹ ਵੀਡੀਓ ਨੌਜਵਾਨ ਦੇਖਦਾ ਹੈ ਤਾਂ ਉਹ ਗੁਰੂ ਘਰ ਦੇ ਵਿੱਚ ਆਉਂਦਾ ਹੈ ਤੇ ਇਹਨਾਂ ਨੂੰ ਰੰਗੇ ਹੱਥੀ ਜਿਹੜਾ ਆ ਉਹ ਇਲੈਕਟ੍ਰੋਨਿਕ ਸਿਗਰਟ ਵਰਤਦਿਆਂ ਫੜ ਲਿਆ ਜਾਂਦਾ। ਆਪਣੇ ਦੋਸਤ ਦੇ ਨਾਲ ਮਿਲ ਕੇ ਵੈਪ ਦਾ ਸੇਵਨ ਕਰ ਰਿਹਾ ਸੀ। ਮੌਕੇ ਤੇ ਗੁਰਦੁਆਰਾ ਸਾਹਿਬ ਦਾ ਸੱਚਖੰਡ ਧੂਏ ਨਾਲ ਵੀ ਭਰਿਆ ਹੋਇਆ ਸੀ। ਵੈਪ ਸਿੱਧਾ ਉਥੋਂ ਬਰਾਮਦ ਹੋਇਆ। ਤਾਂ ਜਦੋਂ ਇਹ ਘਟਨਾ ਸਾਰੀ ਲੋਕਾਂ ਤੱਕ ਪਹੁੰਚਦੀ ਹੈ, ਇਕੱਠ ਹੋਣਾ ਸ਼ੁਰੂ ਹੋ ਜਾਂਦਾ। ਅੱਜ ਆਲੇ ਦੁਆਲੇ ਦੇ ਲੋਕ ਜਿਹੜੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ, ਤਾਂ ਉੱਥੇ ਹੀ ਉਹਨਾਂ ਵੱਲੋਂ ਮਾਫੀ ਮੰਗਣ ਦੀ ਬਜਾਏ ਗੁਰੂ ਘਰ ਦੇ ਵਿੱਚ ਹੰਗਾਮਾ ਕੀਤਾ ਜਾਂਦਾ ਹੈ ਅਤੇ ਝਗੜਾ ਕੀਤਾ ਜਾਂਦਾ। ਤਾਂ ਇਸ ਮੌਕੇ ਤੇ ਜੋ ਸਥਾਨਕ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਅਤੇ ਪੁਲਿਸ ਅਧਿਕਾਰੀ ਵੱਲੋਂ ਕਿਹੜੀ ਕਾਰਵਾਈ ਕੀਤੀ ਗਈ ਹੈ ਤੁਹਾਨੂੰ ਉਹ ਵੀ ਦੱਸ ਦਿੰਨੇ ਆ।
ਤੁਹਾਨੂੰ ਰਵਿੰਦਰ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ ਜੀ, ਵੀ ਜੋ ਵੀ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਜੋ ਵੀ ਇੱਥੇ ਮਤਲਬ ਹੋਇਆ ਹੈ, ਉਹ ਸਾਰਾ ਮਤਲਬ ਲਾਈਵ ਵੀ ਚੱਲ ਰਿਹਾ, ਵੀਡੀਓ ਵੀ ਇੰਸਟਾਗ੍ਰਾਮ ਤੇ ਇਹਨਾਂ ਨੇ ਆਪਣੇ ਆਪ ਹੀ ਲੋਡ ਕੀਤੀਆਂ ਜੀ।
ਸਾਨੂੰ ਤਾਂ ਇਹੀ ਹੈ ਵੀ ਬੇਅਦਬੀ ਜਿਹੜਾ ਹੈ ਉਹ ਤਾਂ ਗੁਰੂ ਮਹਾਰਾਜ ਦੀ ਹੋਣੀ ਨਹੀਂ ਚਾਹੀਦੀ ਕੁੱਲ ਮਿਲਾ ਕੇ, ਤੇ ਇਹ ਆ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਸ ਚੀਜ਼ ਦਾ ਇਨਸਾਫ ਦਿੱਤਾ ਜਾਵੇ ਵੀ ਗੁਰੂ ਮਹਾਰਾਜ ਦੀ ਬੇਅਦਬੀ ਜਿਹੜੀ ਕੀਤੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏ। ਇਹ ਵਾਰਦਾਤ ਤਾਂ ਹੋ ਗਈ ਜੀ ਆਪਣੇ ਦਸ ਪੰਦਰਾਂ ਦਿਨ ਦੀ ਹੋ ਗਈ ਜੀ, ਤੇ ਗੁਰਦੁਆਰਾ ਸਾਹਿਬ ਨਵੀਂ ਆਬਾਦੀ ਮਤਲਬ ਹੈਗਾ ਜੀ, ਸ੍ਰੀ ਗੁਰੂ ਨਾਨਕ ਦਰਬਾਰ ਗਲੀ ਨੰਬਰ ਤਿੰਨ ਹੈ ਜੀ। ਜੀ ਉਹਨਾਂ ਨੂੰ ਬੁਲਾਇਆ ਸੀਗਾ ਜੀ, ਉਹਨਾਂ ਨੂੰ ਮੌਕੇ ਤੇ ਵੀ ਬੁਲਾ ਲਿਆ ਸੀਗਾ। ਉਹਨਾਂ ਨੇ ਉੱਥੇ ਕਹਿੰਦੇ ਵੀ ਚਲੋ ਬੱਚੇ ਨੇ ਮਾਫ ਕਰ ਦਿਓ, ਇੱਦਾਂ ਮਾਫੀਨਾਮਾ, ਚਲੋ ਉਹਨਾਂ ਨੇ ਇੱਦਾਂ ਕਿਹਾ ਵੀ ਮਾਫ ਕਰ ਦਿਓ, ਛੋਟੇ ਬੱਚੇ ਨੇ। ਪਰ ਫਿਲਹਾਲ ਇਹ ਗੱਲ ਸੀਗੀ ਵੀ ਜਦੋਂ ਸਾਰੇ ਮਹੱਲੇ ਨਿਵਾਸੀਆਂ ਤੇ ਪਤਾ ਲੱਗ ਗਿਆ, ਜਿਵੇਂ ਵੀ ਉਹਨਾਂ ਨੇ ਆਨਲਾਈਨ ਚਲਾਈ ਇੰਸਟਾਗ੍ਰਾਮ ਤੇ, ਬਹੁਤ ਮਹੱਲਿਆਂ ਨੇ ਰੋਸ ਇਸ ਚੀਜ਼ ਤੇ ਕੀਤਾ। ਫਿਰ ਮਹੱਲੇ ਨਿਵਾਸੀ ਸਾਰੇ ਇਕੱਠੇ ਹੋਏ ਵੀ ਇਸ ਚੀਜ਼ ਦਾ ਵੀ ਤੁਸੀਂ ਗੱਲ ਨੂੰ ਕਿਉਂ ਦਬਾ ਰਹੇ ਹੋ, ਵੀ ਤੁਹਾਨੂੰ ਇਹ ਚੀਜ਼ ਦਾ ਗੱਲ ਬਾਹਰ ਗੱਲ ਕਰਨੀ ਚਾਹੀਦੀ ਹੈ ਵੀ ਇਹ ਚੀਜ਼ ਦੀ ਬੇਅਦਬੀ ਹੈ। ਜਿੱਦਾਂ ਜਿੱਦਾਂ ਇਹਨਾਂ ਨੇ ਇੰਸਟਾਗ੍ਰਾਮ ਤੇ ਲੋਕਾਂ ਨੇ ਵੀਡੀਓ ਦੇਖੀਆਂ ਸਾਰਿਆਂ ਨੇ, ਉਹਨਾਂ ਨੇ ਇਸ ਚੀਜ਼ ਦਾ ਮੁੱਦਾ ਚੱਕਣਾ ਸ਼ੁਰੂ ਕਰ ਦਿੱਤਾ ਵੀ ਬੇਅਦਬੀ ਦਾ ਮਾਮਲਾ ਹੈ। ਤੇ ਇਸੇ ਕਰਕੇ ਮਤਲਬ ਅਸੀਂ ਤਾਂ ਇਹੀ ਗੱਲ ਅਪੀਲ ਕਰਨਾ ਚਾਹੁੰਦੇ ਹਾਂ ਵੀ ਚਲੋ ਜੋ ਵੀ ਹੈ, ਜੇ ਨਾਬਾਲਗ ਨੇ ਚਲੋ ਸਜ਼ਾ ਬਣਦੀ ਹੈ, ਉਹਨਾਂ ਸਜ਼ਾ ਵੀ ਦਿੱਤੀ ਜਾਏ। ਬਾਕੀ ਜੋ ਪਾਠੀ ਸਿੰਘ ਨੇ ਜੋ ਪਿੱਛੇ ਵੀ ਗਲਤ ਚੀਜ਼ਾਂ ਕੀਤੀਆਂ ਜਾਂ ਵੀ ਉਹਨਾਂ ਨੇ ਮਤਲਬ ਡਰਿੰਕ ਦਾ ਸੇਵਨ ਕੀਤਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੀਤਾ, ਅਸੀਂ ਤਾਂ ਉਹ ਵੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਵੀ ਬਰਾਬਰ ਸਜ਼ਾ ਦਿੱਤੀ ਜਾਵੇ, ਤਾਂ ਜੋ ਮਤਲਬ ਅੱਗੇ ਤੋਂ ਹਰ ਕੋਈ ਬੰਦਾ ਸੋਚ ਸਮਝ ਕੇ ਜਦੋਂ ਮਹਾਰਾਜ ਦੀ ਗੁਰੂ ਦੀ ਗੱਦੀ ਤੇ ਬੈਠਣਾ ਹੈ, ਸੋਚ ਸਮਝ ਕੇ ਬੈਠਣ। ਨਾਲੇ ਇਹ ਬੇਅਦਬੀ ਜਿਹੜੀ ਹੈ ਇਹ ਬਹੁਤ ਵੱਡੀ ਪੱਧਰ ਤੇ ਹੈ ਵੀ ਇਸ ਚੀਜ਼ ਦਾ ਅਸੀਂ ਕਹਿੰਦੇ ਹਾਂ ਵੀ ਇਹਨਾਂ ਨੂੰ ਥੋੜ੍ਹੀ ਸਜ਼ਾ ਦੇਣੀ ਚਾਹੀਦੀ ਹੈ। ਐਕਚੁਅਲੀ ਮੈਂ ਉਸ ਟਾਈਮ ਮੌਕੇ ਤੇ ਤਾਂ ਨਹੀਂ ਸੀਗਾ, ਮੌਕੇ ਤੇ ਕੁਝ ਹੋਰ ਲੜਕੇ ਸੀਗੇ। ਇਹ ਤਾਂ ਅਸੀਂ ਮਹੱਲੇ ਨਿਵਾਸੀ, ਜਿਵੇਂ ਮਹੱਲਾ ਨਿਵਾਸੀ ਹਾਂ ਅਸੀਂ, ਮਹੱਲੇ ਨਿਵਾਸੀ ਤਾਂ ਸਾਨੂੰ ਤੌਰ ਤੇ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ, ਤੇ ਮਹੱਲੇ ਨਿਵਾਸੀ ਜਿਵੇਂ ਵੀ ਸਾਰਿਆਂ ਨੂੰ ਜਿਵੇਂ ਜਿਵੇਂ ਪਤਾ ਲੱਗਾ ਸਾਰੇ ਬੰਦੇ ਇਕੱਠੇ ਹੁੰਦੇ ਗਏ ਆ, ਤੇ ਇਸ ਚੀਜ਼ ਦੇ ਮਤਲਬ ਖਿਲਾਫਤ ਅਸੀਂ ਅਸੀਂ ਮੌਕੇ ਤੇ ਜਿਹੜੇ ਐਮਸੀ ਸਾਹਿਬ ਰਮੇਸ਼ ਕਟਾਰੀਆ ਜੀ, ਅਸੀਂ ਉੱਥੇ ਵੀ ਉਹਨਾਂ ਕੋਲ ਇਕੱਠੇ ਹੋ ਕੇ ਗਏ ਸੀ। ਉਹਨਾਂ ਸਾਹਮਣੇ ਇਹੀ ਗੱਲ ਦਾ ਫੈਸਲਾ ਹੋਇਆ ਸੀ ਕਿ ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣੇ ਆਪ ਇਹ ਚਲੇ ਜਾਣਗੇ ਤੇ ਜੋ ਵੀ ਇਹਨਾਂ ਨੂੰ ਬਣਦੀ ਸਜ਼ਾ ਉਹ ਮਹਾਰਾਜ ਦੀ ਹਜ਼ੂਰੀ 'ਚ ਇਹਨਾਂ ਨੂੰ ਬਣਦੀ ਸਜ਼ਾ ਮਿਲੇਗੀ। ਤੇ ਫਿਲਹਾਲ ਉਸ ਤੋਂ ਬਾਅਦ ਗ੍ਰੰਥੀ ਸਾਹਿਬ ਵੀ ਉੱਪਰੋਂ ਦਮਦਮਾ ਸਾਹਿਬ ਤੋਂ ਐਸਜੀਪੀਸੀ ਅੰਡਰ ਵੀ ਉਹ ਵੀ ਇਹਨਾਂ ਦੀ ਕਮੇਟੀ ਆਈ ਸੀ, ਉਹਨਾਂ ਸਾਹਮਣੇ ਵੀ ਇਹ ਗੱਲ ਹੋਈ ਸੀ ਵੀ ਇਹਨਾਂ ਨੂੰ ਵੀ ਨਿਕਾਲ ਦਿੱਤਾ ਜਾਏਗਾ, ਤੇ ਪਰ ਹਜੇ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਇਹ ਨਹੀਂ ਹੈ ਇੱਦਾਂ ਦਾ ਸਟੈਪ ਲਿਆ ਗਿਆ ਉਹਨਾਂ ਤੋਂ ਵੀ ਨਾ ਇੱਥੇ ਗਏ ਆ। ਇੱਥੇ ਫਿਲਹਾਲ ਮਜਬੂਰਨ ਸਾਨੂੰ ਕੋਈ ਵੀ ਕਾਨੂੰਨੀ ਕਾਰਵਾਈ ਕਰਨੀ ਪੈ ਗਈ ਜੀ। ਇਹ ਇਹੀ ਐ ਵੈਸੇ ਤਾਂ ਕੁੱਲ ਮਿਲਾ ਕੇ ਲਾਈਵ ਹੀ ਦੇਖਿਆ, ਜਿੱਦਾਂ ਵੀ ਮੰਨ ਲਓ ਅਸੀਂ ਇੰਸਟਾਗ੍ਰਾਮ ਤੇ ਕੋਈ ਵੀ ਬੰਦਾ ਬੈਠਾ ਅਸੀਂ ਲਾਈਵ ਦੇਖਿਆ ਸੀ। ਬਾਕੀ ਉਹਨਾਂ ਨੂੰ ਅਸੀਂ ਪੁੱਛ ਪੜਤਾਲ ਜ਼ਰੂਰ ਕੀਤੀ ਹੈ ਵੀ ਤੁਸੀਂ ਕੀ ਵੇਖਿਆ, ਕਿੱਦਾਂ ਦੇਖਿਆ। ਉਹਨਾਂ ਨੇ ਕਿਹਾ ਵੀ ਇਹ ਮੌਕੇ ਤੇ ਇਸ ਚੀਜ਼ਾਂ ਨੂੰ ਤਾਂ ਇਹ ਮੰਨੇ ਵੀ ਹੈ, ਕਿਉਂਕਿ ਇਹਨਾਂ ਨੇ ਜੋ ਵੀ ਚੀਜ਼ ਜਿਸ ਚੀਜ਼ ਦਾ ਸੇਵਨ ਕਰ ਰਹੇ ਸੀਗੇ ਤੇ ਉਹ ਇਹਨਾਂ ਨੇ ਲੁਕੋ ਲਈ ਸੀ ਚੀਜ਼, ਉਹ ਅਸੀਂ ਉਹਨਾਂ ਨੇ ਮੁੰਡਿਆਂ ਦੂਸਰਿਆਂ ਨੇ ਮੌਕੇ ਤੇ ਇਹਨਾਂ ਨੇ ਉਸ ਚੀਜ਼ ਨੂੰ ਵੀ ਬਰਾਮਦ ਕੀਤਾ। ਤੇ ਉਹ ਫਿਰ ਸਾਰਿਆਂ ਵਿੱਚ ਜਿਵੇਂ ਮਹੱਲੇ ਨਿਵਾਸੀ ਜਿਵੇਂ ਜਿਵੇਂ ਗੱਲ ਪਹੁੰਚੀ ਹੈ, ਸਾਨੂੰ ਤਾਂ ਕਾਫੀ ਦੂਰ ਦੂਰ ਤੋਂ ਵੀ ਕਾਲ ਆ ਰਹੀ ਹੈ ਵੀ ਤੁਹਾਡੇ ਗੁਰਦੁਆਰੇ 'ਚ ਕੋਈ ਐਦਾਂ ਦਾ ਕੀ ਸਿਸਟਮ ਵੀ ਕੀ ਚੱਲ ਰਿਹਾ, ਵੀਡੀਓ ਵੀ ਵਾਇਰਲ ਹੋ ਰਹੀ ਹੈ। ਸਾਡਾ ਤਾਂ ਇਹੀ ਹੈ ਮੰਗ ਵੀ ਕੁੱਲ ਮਿਲਾ ਕੇ ਵੀ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਹਾਂਜੀ, ਅਮਨਦੀਪ ਜੀ।
ਇਹ ਮਾਮਲਾ ਹੈ ਜੀ ਇੱਕ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਜੋ ਪਾਠੀ ਸੀ ਉਹਨਾਂ ਦੇ ਬੇ- ਬੇਟੇ ਦੁਆਰਾ ਤੇ ਇੱਕ ਉਹਦੇ ਦੋਸਤ ਸੀਗਾ ਜੀ, ਜੋ ਕਿ ਆਪਣੇ ਸੱਚਖੰਡ ਸਾਹਿਬ ਵਿੱਚ ਬੈਠ ਕੇ ਵੇਵਸ ਇਲੈਕਟ੍ਰੋਨਿਕ ਸਿਗਰਟ ਆਉਂਦੀ ਹੈ ਜੀ, ਉਸ ਦਾ ਸੇਵਨ ਕਰ ਰਹੇ ਸੀਗੇ। ਤੇ ਇਸ ਬਾਰੇ ਫਿਰ ਅਸੀਂ ਗ੍ਰੰਥੀ ਸਾਹਿਬ ਨੇ ਕਿਹਾ, ਮੁਹੱਲੇ ਨਿਵਾਸੀਆਂ ਅਸੀਂ ਰਲ ਕੇ ਮਾਫੀ ਵਗੈਰਾ ਮੰਗਣ ਦਾ ਵੀ ਇਹਨਾਂ ਨੂੰ ਟਾਈਮ ਦਿੱਤਾ, ਪਰ ਇਹਨਾਂ ਨੇ ਨਹੀਂ ਸਾਡੀ ਸੁਣੀ, ਉਲਟਾ ਸਾਡੇ ਲੜਾਈ ਝਗੜੇ ਕਰਦੇ, ਤੇ ਇਸ ਕਰਕੇ ਫਿਰ ਸਾਨੂੰ ਇਹ ਸਟੈਪ ਚੱਕਣਾ ਪਿਆ ਸੀ, ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਵਾਇਆ ਜੀ। ਇਹ ਧਿਆਨ ਚ ਆਇਆ ਕਿ ਜਿਹੜਾ ਬੱਚਾ ਸੀ ਉਹਦੀ ਇੱਕ ਆਈਡੀ ਹੈਗੀ ਇੰਸਟਾਗ੍ਰਾਮ ਤੇ ਜੀ, ਉਹ ਇਹ ਜਦੋਂ ਕਰ ਰਿਹਾ ਸੀ ਉਹ ਇੰਸਟਾਗ੍ਰਾਮ ਤੇ ਲਾਈਵ ਸੀ ਜੀ, ਤੇ ਉਹਨਾਂ ਦੇ ਸਾਹਮਣੇ ਇੱਕ ਘਰ ਹੈਗਾ ਬੱਚਾ, ਉਹਦੇ ਨਾਲ ਜੁਆਇਨ ਸੀਗਾ ਜੀ ਜੁੜੇ ਹੋਏ, ਤੇ ਉਹਨੇ ਜਦੋਂ ਲਾਈਵ ਦੇਖਿਆ ਉਸਨੇ ਫਿਰ ਸਾਰਿਆਂ ਨੂੰ ਕਾਲ ਕੀਤੀ ਸਾਨੂੰ, ਅਸੀਂ ਸਾਰੇ ਉੱਥੇ ਗਏ, ਉਸ ਟਾਈਮ ਮੌਜੂਦਾ ਸੀਗੇ ਜੀ। ਫਿਰ ਅਸੀਂ ਉਹਨਾਂ ਨੂੰ ਜਦੋਂ ਫਕੜ- ਪਕੜਿਆ ਗਿਆ, ਉਹਨਾਂ ਕੋਲ ਜੀ ਜਿਹੜੀ ਇਲੈਕਟ੍ਰੋਨਿਕ ਵੇਪ ਸੀਗੀ ਜੀ, ਇਹ ਵੀ ਬਰਾਮਦ ਕੀਤੀ ਗਈ ਸੀਗੀ ਜੀ। ਹਾਲਾਤ ਇਹ ਸੀ ਜਦੋਂ ਉਹਦੇ ਚ ਅੰਦਰ ਧੂੰਆਂ ਹੀ ਧੂੰਆਂ ਸੀਗਾ ਜੀ, ਜਿਸ ਤੋਂ ਸਾਨੂੰ ਸ਼ੱਕ ਹੋਇਆ ਵੀ ਅਸੀਂ ਫਿਰ ਉਹਦੀ ਤਲਾਸ਼ੀ ਵੀ ਕਰ ਲਈ ਲਈ ਜਿੱਥੇ ਉਹ ਫਿਰ ਬਰਾਮਦ ਵੀ ਹੋਈ ਹੈ ਜੀ। ਤੇ ਇਸ ਦੀ ਬਕਾਇਦਾ ਜਿਹੜੀ ਉਹਨੇ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ, ਫਿਰ ਅਸੀਂ ਉਹ ਵੀਡੀਓ ਵੀ ਦੇਖੀ, ਵੀਡੀਓ ਵਿੱਚ ਵੀ ਉਹ ਇਸ ਚੀਜ਼ ਦਾ ਸੇਵਨ ਕਰਦਾ ਨਜ਼ਰ ਆ ਰਿਹਾ ਮੁੰਡਾ। ਤਾਂ ਫਿਰ ਜੀ, ਜਿਹੜਾ ਇਹ ਆਪਣੇ ਸਰੂਪ ਸਾਹਿਬ ਹੁੰਦੇ ਆ ਜੀ, ਉੱਥੇ ਜੋ ਸੱਚਖੰਡ ਸਾਹਿਬ ਦੇ ਸਰੂਪ ਸਾਹਿਬ ਬਾਬਾ ਜੀ ਰੱਖੇ ਜਾਂਦੇ ਆ ਜੀ, ਉਹ ਉੱਥੇ ਰੱਖੇ ਹੋਏ ਸੀ, ਸੱਚਖੰਡ ਦੇ ਵਿੱਚ ਰੱਖੇ ਹੋਏ ਸੀ ਸਰੂਪ ਜੀ। ਇਸ ਤਰ੍ਹਾਂ ਤਰ੍ਹਾਂ ਦੇਖੋ ਜੀ, ਜਦੋਂ ਸੱਚਖੰਡ ਸਾਹਿਬ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਊਗੀ, ਇਸ ਚੀਜ਼ ਤੇ ਇਤਰਾਜ਼ ਤਾਂ ਹੋਊਗਾ ਜੀ। ਇਸ ਕਰਕੇ ਅਸੀਂ ਇਹ ਕਦਮ ਚੱਕਿਆ ਹੈ ਜੀ, ਜਿਸ ਨੂੰ ਵੱਧ ਤੋਂ ਸਖਤ ਸਖਤ ਕਾਨੂੰਨ ਦਾ ਸਜ਼ਾ ਦਵਾਈ ਜਾਵੇ। ਅਸੀਂ ਦਿੱਤੀ ਹੈ ਜੀ ਵੀ ਜਿਹੜਾ ਬਾਬਾ ਜੀ ਦਾ ਲੜਕਾ ਸੀ, ਨਾਲ ਬਕਾਇਦਾ ਅਸੀਂ ਵੀਡੀਓ ਵਗੈਰਾ ਦਿੱਤੀ ਹੈ ਜੀ ਵੀ ਇਹ ਅੰਦਰ ਸੇਵਨ ਕਰ ਰਹੇ ਨੇ ਤੇ ਇਹਨਾਂ ਤੇ ਕਾਰਵਾਈ ਕਰੀ ਜਾਏ ਜੀ। ਬਾਬਾ ਜੀ ਦਾ ਲੜਕਾ ਸੀ ਤੇ ਇੱਕ ਉਸਦਾ ਦੋਸਤ ਸੀਗਾ ਜੀ, ਅਹ ਚਮਕ
ਚ- ਚਮਕਦੀਪ ਸਿੰਘ।
ਚਮਕਦੀਪ ਸਿੰਘ ਔਰ ਅਨਮੋਲ ਲੜਕੇ ਦਾ ਨਾਮ ਹੈ ਜੀ।
ਅਨਮੋਲ।
ਅਸੀਂ ਮੰਗ ਇਹ ਕਰਨੇ ਬਸ ਇਨਸਾਫ ਹੋਣਾ ਚਾਹੀਦਾ ਜੀ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ, ਜੋ ਕਾਨੂੰਨ ਸਜ਼ਾ ਦੇਗਾ ਸਾਨੂੰ ਪ੍ਰਵਾਨ ਹੈ ਜੀ। ਦੋਨੋਂ ਨਾਬਾਲਗ ਨੇ ਜੀ। ਬਾਕੀ ਬਾਬਾ ਜੀ ਦੀ ਪਹਿਲੇ ਵੀ ਇੱਕ ਵੀਡੀਓ ਆ ਚੁੱਕੀ ਹੈ ਜੀ, ਇਹਨਾਂ ਨੂੰ ਇੱਕ ਪਹਿਲੇ ਵੀ ਅਸੀਂ ਇੱਕ ਮਾਫੀ ਦੇ ਚੁੱਕੀ ਹੈ ਮੁਹੱਲੇ ਦੇ ਤੌਰ ਤੇ, ਜੋ ਕਿ ਬਾਬਾ ਜੀ ਖੁਦ ਸ਼ਰਾਬ ਦਾ ਸੇਵਨ ਕਰ ਰਹੇ ਨੇ ਜੀ, ਉਹਦੀ ਵੀਡੀਓ ਆਈ ਸੀ। ਇਹ ਤਕਰੀਬਨ ਸਾਲ ਡੇਢ ਸਾਲ ਦੇ ਅੰਦਰ ਹੋ ਗਿਆ ਜੀ ਉਹ ਚੀਜ਼ ਨੂੰ।
ਲਗਭਗ ਸਾਲ ਦੇ ਅੰਦਰ। ਇਹ ਹੋ ਗਏ ਦਸ ਪੰਦਰਾਂ ਦਿਨ।
ਇਹ ਦਸ ਦਸ ਬਾਰਾਂ ਦਿਨ ਦਾ ਹੈਗਾ ਜੀ ਮਾਮਲਾ ਜੀ। ਸਮਾਂ ਦਿੱਤਾ ਗਿਆ ਸੀ ਇਹਨਾਂ ਨੂੰ, ਪਰ ਉਹਨਾਂ ਸਮੇਂ ਤੇ ਮਾਫੀ ਵਗੈਰਾ ਨਹੀਂ ਮੰਗੀ, ਫਿਰ ਸਾਨੂੰ ਇਹ ਕਦਮ ਚੱਕਣਾ ਪਿਆ ਜੀ। ਅਹ ਰਵਿੰਦਰ ਸਿੰਘ ਜੀ।
ਦੇ ਵਿੱਚ ਸਰ ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਤੇ ਕੁਝ ਹੋਰ ਲੋਕਾਂ ਦੇ ਪਰਚਾ ਦਰਜ ਕੀਤਾ ਗਿਆ, ਕੀ ਮਾਮਲਾ ਸਰ ਉਹ ਪੂਰਾ?
ਹਾਂਜੀ, ਕੱਲ ਮੇਰੇ ਕੋਲ ਜਿਹੜੇ ਸੀਗੇ ਨਵੀਂ ਆਬਾਦੀ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਕਮੇਟੀ ਸੀਗੀ, ਉਹ ਆਈ ਸੀਗੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਗ੍ਰੰਥੀ ਸਾਹਿਬਾਨ ਹੈ ਗੁਰਦੁਆਰਾ ਸਾਹਿਬ ਦਾ, ਉਹਨਾਂ ਦੇ ਬੱਚੇ ਜਿਹੜੇ ਸੀਗੇ ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿੱਥੇ ਸੁੱਖ ਆਸਣ ਹੈ ਉੱਥੇ ਜਿਹੜੇ ਅੱਜ ਕੱਲ੍ਹ ਇਲੈਕਟ੍ਰੋਨਿਕ ਹੁੱਕਾ ਹੈ, ਉਹ ਪੀ ਰਹੇ ਸੀਗੇ, ਤੇ ਜਿਹੜਾ ਕਿ ਅਸੀਂ ਕਮੇਟੀ ਵਾਲਿਆਂ ਨੇ ਫੜਿਆ ਤੇ ਇਹਨੂੰ ਮਾਫੀ ਮੰਗਣ ਵਾਸਤੇ ਵੀ ਟਾਈਮ ਦਿੱਤਾ ਗਿਆ ਸੀ, ਪਰ ਨਹੀਂ ਆਇਆ। ਅੱਜ ਅਸੀਂ ਜਿਹੜੇ ਤੁਹਾਡੇ ਕੋਲ ਆਏ ਹਾਂ, ਜਿਨ੍ਹਾਂ ਦਾ ਅਸੀਂ ਸਟੇਟਮੈਂਟ ਲੈ ਕੇ ਅਹ ਰਵਿੰਦਰ ਸਿੰਘ son of Sucha Singh ਵਾਸੀ ਨਵੀਂ ਆਬਾਦੀ ਦੀ ਸਟੇਟਮੈਂਟ ਲੈ ਕੇ ਤੇ ਅਸੀਂ ਤਿੰਨ ਲੋਕਾਂ ਤੇ ਤੁਰੰਤ ਜਿਹੜਾ ਐਫ ਆਈ ਆਰ ਦਰਜ ਕਰ ਲਈ ਸੀਗੀ। ਉਸ ਤੋਂ ਬਾਅਦ ਜਿਹੜੀਆਂ ਸਾਡੀ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਟੀਮਾਂ ਬਣ ਗਈਆਂ, ਮੇਰੇ ਸਮੇਤ ਖੁਦ, ਤੇ ਅਸੀਂ ਜਲਦੀ ਇਹਨੂੰ ਗ੍ਰ- ਗ੍ਰੰਥੀ ਸਾਹਿਬਾਨ ਨੂੰ ਗ੍ਰਿਫਤਾਰ ਕਰਕੇ।
ਸਰ, ਕੋਈ ਵੀਡੀਓ ਵੀ ਵਾਇਰਲ ਕੀਤੀ ਗਈ ਸੀ ਇਹਨਾਂ ਵੱਲੋਂ?
ਹਾਂ, ਵੀਡੀਓ ਵਾਇਰਲ ਕੱਲ੍ਹ ਹੀ ਵੀਡੀਓ ਵਾਇਰਲ ਹੋਈ ਸੀ ਤੇ ਨਾਲ ਹੀ ਅਸੀਂ ਜਿਹੜੀ ਹੈ ਕਾਰਵਾਈ ਲੇਟ ਨਾਈਟ ਅਸੀਂ।
ਇਹ ਕਿੰਨੇ ਲੋਕ ਨੇ ਸਰ, ਕਿ ਕੌਣ ਕੌਣ ਨੇ?
ਇਹ ਤਿੰਨ ਲੋਕ ਨੇ, ਇੱਕ ਗ੍ਰੰਥੀ ਆਪ ਹੈ ਤੇ ਦੋ ਉਹਦੇ ਲੜਕੇ ਨੇ।
ਉਹ ਬਾਲਗ ਨੇ ਜਾਂ ਨਾਬਾਲਗ ਨੇ ਸਰ?
ਉਹ ਨਾਬਾਲਗ ਨੇ।
ਠੀਕ।
ਹਾਂਜੀ।
ਇਹ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੀ ਕਿ ਪਹਿਲੀ ਵਾਰੀ ਇਸ ਤਰ੍ਹਾਂ ਦੀ ਆਈ ਹੈ?
ਦੇਖੋ, ਸਾਡੇ ਘਟਨਾ ਪਹਿਲੀ ਵਾਰ ਜਿਹੜੀ ਸਾਹਮਣੇ ਆਈ ਹੈ। ਹੋ ਸਕਦਾ ਹੈ ਕਿ ਉੱਥੇ ਕਮੇਟੀ ਦੇ ਕੋਈ ਧਿਆਨ ਚੋਂ ਛੋਟੀਆਂ ਮੋਟੀਆਂ ਜਿਹੜੀਆਂ ਪਹਿਲੇ ਗ੍ਰੰਥੀ ਸਾਹਿਬਾਨ ਗਲਤੀਆਂ ਕਰਦਾ ਰਿਹਾ ਹੁਣ, ਪਰ ਜਿਹੜੀ ਮੇਰੇ ਧਿਆਨ 'ਚ ਜਿਹੜੀ ਫਸਟ ਜਿਹੜੀ ਇਹ ਆਈ ਹੈ, ਤੇ ਅਸੀਂ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋਏ ਸਾਰੇ ਧਰਮਾਂ ਦਾ ਸਾਂਝਾ, ਤੇ ਜਿਹੜਾ ਅਸੀਂ ਇਹ ਤੁਰੰਤ ਕਾਰਵਾਈ ਕੀਤੀ ਤੇ ਤੁਰੰਤ ਹੀ ਰਨ
ਜੀ।
ਹੁੱਕਾ ਪੀਣ ਤੋਂ ਇਲਾਵਾ ਕੋਈ ਹੋਰ ਵੀ ਗੱਲਬਾਤ ਦੱਸੀ ਗਈ, ਕੋਈ ਹੋਰ ਸ਼ਿਕਾਇਤ ਕੀਤੀ ਗਈ?
ਹਾਂ, ਜਿੰਨੀ ਕੋਈ ਇਹਨਾਂ ਨੇ ਸ਼ਿਕਾਇਤ ਹੋਊਗਾ ਜਾਂ ਕੋਈ ਅੱਗੇ ਵੀ ਇਹ ਜਿਹੜਾ ਕੋਈ ਸ਼ਰਾਬ ਦਾ ਵੀ ਗ੍ਰੰਥੀ 'ਚ ਸੇਵਨ ਕਰਦਾ ਸੀਗਾ, ਤੇ ਚਲੋ ਕਈ ਵਾਰ ਇਹਨਾਂ ਦਾ ਜਿਹੜਾ
ਸਰ, ਕਿੰਨ ਕਿ- ਕਿੰਨੀ ਦੇਰ ਤੋਂ ਰਹਿ ਰਿਹਾ ਸੀ ਜੀ ਇਹ ਗ੍ਰੰਥੀ ਔਰ ਉਸਦਾ ਪਰਿਵਾਰ ਉੱਥੇ?
ਇਹ ਕਰੀਬ ਜਿਹੜਾ ਮੇਰੇ ਕੋਲ ਗੱਲ ਹੈ, ਦੋ ਢਾਈ ਤਿੰਨ ਸਾਲਾਂ ਤੋਂ ਇਹ ਰਹਿ ਰਿਹਾ।
ਸਰ, ਜਿਹੜਾ ਅ, ਹੁੱਕਾ, ਇਲੈਕਟ੍ਰੋਨਿਕ ਹੁੱਕਾ ਪੀਣ ਦੀ ਗੱਲ ਕੀਤੀ ਜਾ ਰਹੀ ਹੈ, ਇਹ ਤਾਂ ਪ੍ਰਤੀਬੰਧਿਤ ਹੈ। ਤਾਂ ਇਹ ਵੀ ਪਤਾ ਕੀਤਾ ਜਾਏਗਾ ਵੀ ਕਿੱਥੋਂ ਲੈ ਕੇ ਆਉਂਦੇ ਨੇ?
ਹਾਂ ਬਿਲਕੁਲ। ਹਾਂ, ਜਦੋਂ ਇਹ ਹੋਇਆ ਤੇ ਜ਼ਰੂਰ, ਬਿਲਕੁਲ।
ਕਿਹੜੀ ਧਾਰਾ ਤੇ ਮੁਕੱਦਮਾ ਦਰਜ ਹੋਇਆ ਸਰ?
ਇਹ ਦੋ ਸੌ ਪਚਾਨਵੇਂ ਜਿਹੜੀ ਪੁਰਾਣੀ ਧਾਰਾ ਸੀ fazilka ਦੀ।
ਠੀਕ ਹੈ।